ਪੰਜਾਬੀਆਂ ਨੂੰ ਚੇਤਨ ਰਹਿਣ ਦੀ ਲੋੜ ਹੈ। ਕੈਂਸਰ ਦੀ ਮਾਰ ਲਗਾਤਾਰ ਵਧ ਰਹੀ ਹੈ। ਰਿਪੋਰਟ ਕਹਿੰਦੀ ਹੈ ਕਿ ਔਰਤਾਂ 'ਚ ਛਾਤੀ ਦੇ ਕੈਂਸਰ ਦੀ ਤੇ ਮਰਦਾਂ ਦੇ ਅੰਦਰ ਸ਼ਰਾਬ ਤੇ ਚਰਬੀ ਦੇ ਕਾਰਨ ਭੋਜਨ ਨਲੀ ਦੇ ਕੈਂਸਰ ਦੀ ਗਿਣਤੀ ਪੰਜਾਬ 'ਚ ਲਗਾਤਾਰ ਵਧ ਰਹੀ ਹੈ। ਬਕਾਇਦਾ ਤੌਰ ਤੇ ਸੂਬੇ ਦੇ ਸਿਹਤ ਵਿਭਾਗ ਮੁਤਾਬਕ ਪੰਜਾਬ ਦੇ ਕੈਂਸਰ ਦੇ ਮਾਮਲੇ 2025 ਤੱਕ 43,196 ਤੱਕ ਪਹੁੰਚਣ ਦੀ ਸੰਭਾਵਨਾ ਬਣ ਗਈ ਹੈ। ਕਹਿੰਦੇ 2020 ਨਾਲੋਂ 13% ਇਹ ਇਜ਼ਾਫਾ ਹੈ। ਸੋ ਕਹਿੰਦੇ ਜੀ ਇਹਨਾਂ 'ਚ ਸਭ ਤੋਂ ਜ਼ਿਆਦਾ ਮਾਮਲੇ ਔਰਤਾਂ ਦੇ ਹੁੰਦੇ ਨੇ, ਜਿਨ੍ਹਾਂ 'ਚ ਛਾਤੀ ਤੇ ਬੱਚੇਦਾਨੀ ਦੇ ਕੈਂਸਰ ਸਭ ਤੋਂ ਆਮ ਨੇ, ਜਦੋਂ ਕਿ ਆਦਮੀਆਂ ਦੇ ਵਿੱਚ ਕਹਿੰਦੇ ਜ਼ਿਆਦਾਤਰ ਜਿਹੜੇ ਭੋਜਨ ਨਲੀ ਹੈ ਉਹਦੇ ਅੰਦਰ, ਕਿਉਂਕਿ ਉਹ ਕਹਿੰਦੇ ਸ਼ਰਾਬ ਤੇ ਜਿਹੜੇ ਫੈਟ ਵਾਲੀਆਂ ਚੀਜ਼ਾਂ, ਚਰਬੀ ਵਾਲੀਆਂ ਚੀਜ਼ਾਂ ਖਾਂਦੇ ਨੇ, ਉਹਦੇ ਕਾਰਨ ਕਹਿੰਦੇ ਕਿ ਉਹਨਾਂ ਦੀ ਭੋਜਨ ਨਲੀ 'ਚ ਕੈਂਸਰ ਹੋਣ ਦਾ ਖਤਰਾ। ਸੋ ਇਹ ਅੰਕੜੇ ਫਿਕਰਮੰਦੀ ਵਾਲੇ ਨੇ ਜਿਹੜੇ ਕਹਿ ਰਹੇ ਨੇ। ਪੀਜੀਆਈ ਵੀ ਕਹਿ ਰਿਹਾ ਕਿ ਸਾਡੇ ਕੋਲ ਜਿਹੜੇ ਕੈਂਸਰ ਦੇ ਰੋਗ ਆਉਂਦੇ ਨੇ, ਸਭ ਤੋਂ ਵੱਡੀ ਗਿਣਤੀ 'ਚ ਪੰਜਾਬ ਤੋਂ ਲੋਕ ਆ ਰਹੇ ਨੇ। ਸੋ ਇਸ ਲਈ ਸਮੇਂ-ਸਮੇਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਕੋਸ਼ਿਸ਼ਾਂ ਕਰਦੀਆਂ ਨੇ ਕਿ ਅਸੀਂ ਆਪਣਾ ਰਹਿਣ ਸਹਿਣ ਖਾਣ ਦਰੁਸਤ ਕਰੀਏ ਤੇ ਨਸ਼ੇ ਵਰਗੀਆਂ ਚੀਜ਼ਾਂ ਤੋਂ, ਇਹੋ ਜਿਹੀਆਂ ਤੱਤਾਂ ਤੋਂ ਬਚੀਏ, ਪਰ ਉਹਦੇ ਬਾਵਜੂਦ ਵੀ ਆਬੋ ਹਵਾ ਵੀ, ਸਾਡਾ ਖਾਣ ਪੀਣ ਵੀ, ਰਹਿਣ ਸਹਿਣ ਵੀ, ਜਿਹਦੇ ਲਈ ਸਿਸਟਮ, ਸਰਕਾਰਾਂ ਤੇ ਮਨੁੱਖ ਖੁਦ ਵੀ ਜ਼ਿੰਮੇਵਾਰ ਹੈ, ਉਹਦਾ ਨਤੀਜਾ ਕਿ ਪੰਜਾਬ 'ਚ ਲਗਾਤਾਰ ਕੈਂਸਰ ਆਪਣੇ ਪੈਰ ਪਸਾਰ ਰਿਹਾ।